ਅੱਜ ਦੀ ਇਸ ਵਿਚਾਰ ਚਰਚਾ ਦੇ ਲਈ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਭਗਵੰਤ ਸਿੰਘ ਮਟੌਰ ਜੁੜੇ ਨੇ। ਭਗਵੰਤ ਜੀ, ਸਭ ਤੋਂ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੈ, ਲਗਾਤਾਰ ਵਾਇਰਲ ਹੋ ਰਹੀ ਹੈ। ਉਸ ਵੀਡੀਓ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਆਖਿਰ ਇਸ ਤਰ੍ਹਾਂ ਜਿਵੇਂ ਕੰਪਨੀ ਕਰ ਰਹੀ ਹੈ, ਹੈਵੀ ਸਮਾਨ ਉਠਾ ਕੇ ਚੱਲਦੇ ਹੋਏ ਰੋਡ ਤੋਂ, ਜਿੱਥੇ ਕਿ ਸਕੂਲ ਦੀਆਂ ਬੱਸਾਂ ਲੰਘਦੀਆਂ ਨੇ, ਆਵਾਜਾਈ ਚੱਲਦੀ ਹੈ ਤੇ ਹਰ ਵੇਲੇ ਇਹ ਰੋਡ ਚੱਲਦਾ ਰਹਿੰਦਾ ਹੈ, ਉਸ ਰੋਡ ਤੋਂ ਸ਼ਰੇਆਮ ਹੈਵੀ ਸਮਾਨ ਉਠਾ ਕੇ ਮਸ਼ੀਨਾਂ ਦੇ ਨਾਲ ਦੂਜੇ ਪਾਸੇ ਰੋਡ ਤੇ ਪਹੁੰਚਾਇਆ ਜਾਂਦਾ ਹੈ। ਕਿਵੇਂ ਦੇਖਦੇ ਹੋ ਇਸ ਵੀਡੀਓ ਨੂੰ? ਤੁਸੀਂ ਵੀ ਇਹ ਵੀਡੀਓ ਦੇਖੀ ਹੈ, ਕੀ ਵਿਚਾਰ ਨੇ ਤੁਹਾਡੇ?
ਰਾਣਾ ਜੀ, ਬਿਲਕੁਲ ਆਪਾਂ ਉਸੇ ਜਗ੍ਹਾ ਦੇ ਵਿੱਚ ਖੜੇ ਹੋਏ ਹਾਂ ਜਿੱਥੇ ਇਹ ਕੰਮ ਚੱਲ ਰਿਹਾ। ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਹੋ ਜਾਓ ਤਾਂ ਦਰਸ਼ਕਾਂ ਨੂੰ ਆਪਾਂ ਉਹ ਚੀਜ਼ ਦਿਖਾ ਸਕਦੇ ਹਾਂ, ਜ਼ੂਮ ਕਰਕੇ ਵੀ ਚਾਹੇ ਦਿਖਾ ਸਕਦੇ ਹੋ, ਜੇ ਜ਼ੂਮ ਹੁੰਦਾ।
ਬਿਲਕੁਲ, ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਉਹੀ ਮਸ਼ੀਨ ਹੈ ਉਹ।
ਉਹ ਦੇਖੋ ਸਾਹਮਣੇ ਉਹ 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 ਮਸ਼ੀਨ ਲੱਗੀ ਹੋਈ ਆ। ਇੱਥੇ ਕੋਈ ਆਇਆ ਤਾਂ ਹੈ ਨਹੀਂ ਆ ਵੀ ਇੱਕ ਕਿਤੋਂ ਵੀਡੀਓ ਵਾਇਰਲ ਹੋ ਰਹੀ ਹੈ ਤੇ ਆਪਾਂ ਚੱਕ ਕੇ ਪਾ ਦਿੱਤੀ। ਨਹੀਂ, ਇੱਥੇ ਅਸੀਂ ਮੌਜੂਦ ਹੈ, ਸਾਡੇ ਕੈਮਰੇ ਦੀ ਅੱਖ ਨਾਲ ਉਹ ਚੀਜ਼ਾਂ ਦੇਖੀਆਂ ਨੇ। ਆਪ ਹਾਲਾਂਕਿ ਇਸ ਬਾਰੇ ਸਾਨੂੰ ਨੌਲੇਜ ਨਹੀਂ ਸੀਗੀ, ਜਦੋਂ ਆਪਾਂ ਉੱਤੋਂ ਲੰਘਦਾ ਦੇਖਿਆ ਸਮਾਨ ਤਾਂ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਜਿਸ ਤਰ੍ਹਾਂ ਚੱਲਦੀ ਰੋਡ ਦੇ ਉੱਤੋਂ ਇਹ ਸਮਾਨ ਟਪਾਇਆ ਜਾ ਰਿਹਾ। ਜਿਸ ਤੱਕ ਜਾਣ ਜੀ ਮੈਨੂੰ ਜਾਣਕਾਰੀ ਹੈ, ਜਿਹੜਾ ਉਹ ਇੱਕ ਪਿੱਲਰ ਹੁੰਦਾ ਸ਼ਾਇਦ ਕੁਆਂਟਲ ਦੇ ਲਾਗੇ ਛਾਗੇ ਹੁੰਦਾ, ਜ਼ਿਆਦਾ ਵਜਨ ਹੁੰਦਾ ਉਹਦਾ, ਕਿਉਂਕਿ ਰੇਲਵੇ ਜਿਹੜੀ ਆ ਰੇਲ ਲਾਈਨ ਤੇ ਥੱਲੇ ਪਾਇਆ ਹੁੰਦਾ ਹਾਂ, ਤੇ ਉਹਦੇ ਤੋਂ ਰੇਲ ਟੱਪਦੀ ਆ, ਮਾਲ ਗੱਡੀਆਂ ਟੱਪਦੀਆਂ ਨੇ, ਦੂਜੀਆਂ ਗੱਡੀ ਸਾਰੇ ਟੱਪਦੀਆਂ ਨੇ, ਇਸ ਕਰਕੇ ਉਹ ਵੇਟਡ ਹੋਊਗੀ।
ਹੂੰ ਜ਼ਿਆਦਾ ਹੀ ਵਜਨ ਹੋਏਗਾ ਉਹਦਾ, ਜ਼ਿਆਦਾ ਵਜਨ ਹੋਏਗਾ। ਹੈਵੀ ਇਕਵਿਪਮੈਂਟ, ਹੈਵੀ ਇਕਵਿਪਮੈਂਟ ਹੁੰਦੇ ਆ।
ਤੇ ਪੰਜ ਪੰਜ ਪੀਸ ਰੋਡ ਦੇ ਦੂਜੇ ਪਾਸੇ ਪਹੁੰਚਾਇਆ ਜਾ ਰਿਹਾ।
ਹੂੰ
ਹਾਲਾਂਕਿ ਰੇਲਵੇ ਸੈਂਟਰ ਦਾ ਪ੍ਰੋਜੈਕਟ ਆ ਤੇ ਸੈਂਟਰ ਮਾਲਾ ਮਾਲ ਹੁੰਦਾ, ਸੈਂਟਰ ਕੋਈ ਗਰੀਬ ਨਹੀਂ ਹੁੰਦਾ।
ਹੂੰ
ਸੈਂਟਰ ਤੋਂ ਸਰਕਾਰਾਂ ਚੱਲਦੀਆਂ ਨੇ ਕਿ ਸੈਂਟਰ ਸਰਕਾਰ ਜਾਂ ਜਿਨ੍ਹਾਂ ਨੇ ਜਾਂ ਸੈਂਟਰ ਦੀ ਸਰਕਾਰ ਨੇ ਜਿਹੜੇ ਠੇਕੇਦਾਰ ਨੂੰ ਜਿਹਨੇ ਵੀ ਇਹ ਕੰਮ ਦਿੱਤਾ, ਕਿ ਬੇਤੱਥਾਂ ਤੋਂ ਬਿਨਾਂ ਵਜ੍ਹਾ ਕੋਈ ਦੇਖਿਆ ਨਹੀਂ ਹੈਗਾ, ਕੋਈ ਮਤਲਬ ਘੱਟ ਲਾਗਤ ਦੀ ਚੱਲਦੇ ਲਾਗਤ ਘੱਟ ਆਪਣੀ ਲੱਗੇ ਤੇ ਆਪਾਂ ਕੰਮ ਦੇ ਦਈਏ ਕਿਸੇ ਨੂੰ।
ਮੈਂ ਦੱਸਦਾ ਭਗਵਾਨ ਭਗਵਾਨ ਜੀ ਕਿ ਮੈਂ ਦੱਸਦਾ ਹਾਂ ਜਿੰਨੀ ਕੁ ਮੈਨੂੰ ਨੌਲੇਜ ਹੈ, ਜਦੋਂ ਰੇਲਵੇ ਕੰਮ ਦਿੰਦਾ ਹੈ ਕਿਸੇ ਨਿੱਜੀ ਠੇਕੇਦਾਰ ਨੂੰ ਤਾਂ ਇੱਕ ਸਰਕਾਰੀ ਅਦਾਰੇ ਦਾ ਬੰਦਾ, ਇਨਸਾਨ, ਸਰਕਾਰੀ ਅਦਾਰੇ ਦਾ ਨੁਮਾਇੰਦਾ ਕਹਿ ਸਕਦੇ ਆਪਾਂ, ਨੁਮਾਇੰਦਾ ਇਸ ਦੀ ਦੇਖ ਰੇਖ ਕਰਦਾ ਹੈ, ਜਿਹਨੂੰ ਕਿ local ਇੱਥੇ ਪੀਡੀ ਕਹਿੰਦੇ ਨੇ, ਪੀਡੀ।
ਹੂੰ ਹੂੰ ਨੁਮਾਇੰਦਾ ਹੂੰ ਹੂੰ ਪੀੜੀ
ਉਹ ਸੈਂਟਰ ਗਵਰਨਮੈਂਟ ਅਤੇ ਇਹਨਾਂ ਠੇਕੇਦਾਰਾਂ ਦੇ ਵਿਚਕਾਰ ਦੀ ਕੜੀ ਹੁੰਦਾ ਹੈ, ਜੋ ਕਿ ਉਹ ਸਾਰਾ ਕੰਮ ਦੇਖਦਾ ਹੈ। ਕਿਤੇ ਕਮੀ ਹੈ ਉਹ ਨੋਟ ਕਰੇਗਾ, ਕਿਤੇ ਕੰਮ ਠੀਕ ਨਹੀਂ ਹੋਇਆ ਦੁਬਾਰਾ ਉਹ ਕਰਵਾਏਗਾ।
ਹੂੰ
ਪਰ ਏਡਾ ਵੱਡਾ ਕੰਮ ਹੋ ਰਿਹਾ, ਪੀਡੀ ਨੂੰ ਵਿਖਾਈ ਨਹੀਂ ਦਿੰਦਾ।
ਅਰੇ
ਮੇਰੇ ਕੁਐਸਚਨ ਇਹ ਹੈ ਤੁਹਾਨੂੰ।
ਰਾਣਾ ਜੀ, ਗੱਲ ਮੈਂ ਉੱਥੇ ਆ ਰਿਹਾ, ਗੱਲ ਇਹ ਹੈ ਤੁਸੀਂ ਇਹ ਚੀਜ਼ਾਂ ਨੂੰ ਅਣਜਾਣ ਹੋ, ਮੈਂ ਅਣਜਾਣ ਹਾਂ।
ਹੂੰ ਹੂੰ ਹੂੰ
ਸਿਰਫ ਆਪਾਂ ਕੀ ਦੇਖਿਆ ਵੀ ਇਹ ਜਿੱਦਾਂ ਉੱਤੋਂ ਲਗਾ ਰਹੇ, ਰੱਬ ਨਾ ਕਰੇ ਖੁਦ ਨਾ ਖਾਸਤਾ, ਕਿਉਂਕਿ ਪਿਛਲੀ ਵਾਰ ਇੱਕ ਨਦੀ ਉੱਤੇ ਪੁਲ ਵੀ ਟੁੱਟਿਆ ਸੀਗਾ, ਬੜੇ ਬੜੇ ਐਂਗਲਾਂ ਨਾਲ ਪੁਲ ਬਣਿਆ ਸੀ, ਯਾਦ ਹੋਣਾ ਤੁਹਾਨੂੰ, ਕੋਈ ਤਿਉਹਾਰ ਚੱਲਦਾ ਸੀਗਾ, ਇਹ ਨਾਰਥ ਵਾਲੇ ਪਾਸੇ ਸ਼ਾਇਦ ਸੀਗਾ, ਮੇਰੇ ਪ੍ਰੋਪਰ ਯਾਦ ਨਹੀਂ ਹੈਗਾ, ਟੁੱਟਿਆ ਸੀ ਪੁਲ ਹੈ ਨਾ, ਸਾਊਥ ਸਾਈਡ ਸੀਗਾ ਨਾ।
ਹੂੰ ਹੂੰ ਸਾਊਥ ਸਾਈਡ ਸੀਗਾ।
ਕਿੱਡੇ ਸਲਿੰਗ ਸੀਗੇ ਉਹਨੂੰ ਪਏ, ਕਿੱਡੇ ਕਿੱਡੇ ਮੋਟਾ ਸੀਗਾ।
ਹੂੰ ਹੂੰ
ਜਦੋਂ ਮਾੜੀ ਘੜੀ ਹੁੰਦੀ ਨਾ, ਉਹ ਦੱਸ ਕੇ ਨਹੀਂ ਆਉਂਦੀ।
ਹੂੰ
ਇਹ ਨਹੀਂ ਪਤਾ ਇਹ ਰੋਡ ਤੋਂ ਚੱਲਣ ਵਾਲਾ ਚੱਲਿਆ ਕਿਸੇ ਹੋਰ ਕੰਮ ਹੋਵੇ ਤੇ ਪਹੁੰਚੇ ਕਿਸੇ ਹੋਰ ਤਰੀਕੇ ਘਰਾਂ ਦੇ ਕੋਲੇ, ਕਿਉਂਕਿ ਥੱਲੋਂ ਰੋਡ ਚੱਲ ਰਿਹਾ, ਲੋਕ ਲੰਘ ਰਹੇ, ਸਕੂਲੀ ਬੱਸਾਂ ਤੁਹਾਨੂੰ ਦਿਖਾਈਆਂ ਆਪਾਂ, ਸਕੂਲੀ ਬੱਸਾਂ ਲੰਘ ਰਹੀਆਂ, ਕਿਸੇ ਨੂੰ ਪਤਾ ਤਾਂ ਨਹੀਂ ਹੈਗਾ ਨਾ ਵੀ ਉੱਪਰੋਂ ਕੀ ਚੱਲ ਰਿਹਾ।
ਹੂੰ ਹੂੰ
ਇਹ ਤਾਂ ਤੁਹਾਨੂੰ ਨਹੀਂ ਪਤਾ ਸੀ, ਮੈਨੂੰ ਨਹੀਂ ਪਤਾ ਸੀ, ਆਪਾਂ ਦੇਖ ਕੇ ਵੀਡੀਓ ਬਣਾ ਲਈ ਵੀ ਯਾਰ ਆਪਾਂ ਨੂੰ ਗਲਤ ਲੱਗਿਆ।
ਮੈਂ ਤੁਹਾਨੂੰ ਇੱਕ ਹੋਰ ਦੱਸਦਾ ਹਾਂ, ਇਹ ਇਸ ਰੋਡ ਦੀ ਗੱਲ ਕਰਦੇ ਹਾਂ, ਰੋਡ ਜਿੰਦਵੜੀ ਤੋਂ ਹੋ ਕੇ ਭਲਾਨ ਸਾਈਡ ਨੂੰ ਜਾਂਦਾ ਹੈ, ਇਸ ਉੱਤੇ ਕੰਮ ਚੱਲ ਰਿਹਾ। ਇਸ ਦੇ ਨਾਲ ਇੱਕ ਰੋਡ ਹੋਰ ਹੈ ਅੱਗੇ, ਉਹ ਪੈਟਰੋਲ ਪੰਪ ਤੋਂ ਲੈ ਕੇ ਨੰਗਲੀ ਨੂੰ ਜਾਂਦਾ ਹੈ, ਸੇਮ ਇਸ ਤਰ੍ਹਾਂ ਦਾ ਰੋਡ ਹੈ।
ਹੂੰ
ਉਸ ਰੋਡ ਨੂੰ ਕੰਮ ਚੱਲਦੇ ਲਿਹਾਜ਼ ਨਾਲ ਬੰਦ ਕਰ ਦਿੱਤਾ ਗਿਆ ਕਿਉਂਕਿ ਉੱਥੇ ਕੰਮ ਚੱਲ ਰਿਹਾ ਹੈ, ਕੋਈ ਲੰਘ ਨਾ ਸਕੇ, ਕੋਈ ਇਨਸੀਡੈਂਟ ਨਾ ਹੋ ਸਕੇ, ਕੋਈ ਦੁਰਘਟਨਾ ਨਾ ਹੋ ਸਕੇ।
ਹੂੰ ਉਹ ਹੂੰ
ਪਰ ਇਸ ਰੋਡ ਤੇ ਵੀ ਕੰਮ ਚੱਲ ਰਿਹਾ, ਇਸ ਰੋਡ ਨੂੰ ਬੰਦ ਕਿਉਂ ਨਹੀਂ ਕੀਤਾ ਜਾ ਰਿਹਾ, ਕਿਉਂ ਖਿਲਵਾੜ ਕੀਤਾ ਜਾ ਰਿਹਾ ਹੈ ਫਿਰ ਇਹ?
ਰਾਣਾ ਜੀ, ਗੱਲ ਇੱਥੇ ਇਹ ਵੀ ਆ, ਤੁਸੀਂ ਇਸ ਪਾਸੇ ਯਾਰ ਆ ਲਾ ਲਏ ਤੁਸੀਂ, ਮੈਂ ਤਾਂ ਸਾਫ਼ ਭਾਸ਼ਾ 'ਚ ਬੋਲੂੰਗਾ, ਸਿੱਧੇ ਲਫ਼ਜ਼ਾਂ 'ਚ, ਯਾਰ ਤੁਸੀਂ ਇਸ ਪਾਸੇ ਉਤਾਰਦੇ ਇਹ, ਉਸ ਪਾਸੇ ਕੀ ਹੁੰਦਾ ਸੀ?
ਹੂੰ ਹੂੰ
ਇੱਧਰ ਉਤਾਰ ਸਕਦੇ ਤਾਂ ਦੂਜੇ ਪਾਸੇ ਕਿਉਂ ਉਤਾਰ ਸਕਦੇ? ਉੱਧਰ ਦਰਿਆ ਕਿਤੇ, ਬਿਲਕੁਲ ਦੋਨਾਂ ਪਾਸੇ ਸੇਮ ਸੇਮ ਆ ਨਾ।
ਬਿਲਕੁਲ। ਹੂੰ
ਤੇ ਤੁਸੀਂ ਇੱਕ ਪਾਸੇ ਲਾ ਤੇ ਉੱਥੋਂ ਤੁਸੀਂ ਮਸ਼ੀਨ ਵਗਾ ਕੇ ਉੱਧਰ ਰੱਖ ਰਹੇ, ਹਾਸੋਹੀਣੀ ਗੱਲ ਨਹੀਂ ਲੱਗਦੀ?
ਬਿਲਕੁਲ।
ਜਿਹੜਾ ਟਰਾਲਾ ਇੱਧਰ ਉਤਾਰ ਸਕਦਾ, ਕੁਛ ਕਿੱਧਰ ਉਤਾਰਦੇ, ਕੁਛ ਕਿੱਧਰ ਉਤਾਰਦੇ, ਰਸਤੇ ਦਾ ਦੋਨਾਂ ਪਾਸੇ ਸੇਮ ਆ, ਫਿਰ ਉਹ ਖਿਲਵਾੜ ਵੀ ਨਹੀਂ ਹੋਊਗਾ, ਲੋਕਾਂ ਦੀ ਜਾਨ ਵੀ ਬਚ ਜੂਗੀ।
ਖਿਲਵਾੜ ਨਹੀਂ ਹੋਊਗਾ ਫਿਰ,
ਪਰ ਚੱਕਰ ਕੀ ਹੈ ਇੱਥੇ, ਸਮਝੇ ਸਮਝਣਾ ਇਹ ਜ਼ਰੂਰੀ ਆ, ਕਿਉਂ ਲੋਕਾਂ ਦੀ ਜਾਨਾਂ ਖਿਲਵਾੜ ਹੋ ਰਿਹਾ, ਕਿਉਂ ਲੋਕਾਂ ਦੀ ਅੱਖਾਂ ਬੰਦ ਨੇ, ਕਿਉਂ ਪਿੰਡ ਵਾਲੇ ਨਹੀਂ ਬੋਲਦੇ, ਕਿਉਂ ਇਲਾਕੇ ਵਾਲੇ ਨਹੀਂ ਬੋਲਦੇ, ਕਿਉਂ ਇੱਥੋਂ ਅਫਸਰ ਨਹੀਂ ਲੰਘਦੇ?
ਹੂੰ
ਕੀ ਆ ਪਿੰਡ ਅਨਪੜ੍ਹਾਂ ਦਾ, ਇੱਥੋਂ ਅਫਸਰ ਨਹੀਂ ਕੋਈ ਲੰਘਦਾ ਹੋਊਗਾ?
ਹੂੰ
ਉਹਨਾਂ ਦੀ ਵਾਰੀ ਉਹ ਚੀਜ਼ ਦਿਸਦੀ ਨਹੀਂ ਉਹਨੂੰ ਵੀ ਇਹ ਜਦ ਤੁਸੀਂ ਅਸੀਂ ਦੇਖ ਸਕਦੇ ਯਾਰ, ਉਹਨਾਂ ਕਿਉਂ ਦੇਖਦੀ?
ਪਰ ਸ਼ਾਇਦ
ਮੈਂ anandpursahib ਤੋਂ ਆ ਗਿਆ, ਮੈਨੂੰ ਪਤਾ ਲੱਗਿਆ ਚੀਜ਼ ਦਾ, ਮੈਂ ਦੇਖਿਆ ਗਲਤ ਲੱਗੀ, ਮੈਂ ਤੁਹਾਨੂੰ ਵੀ ਫੋਨ ਕਰਿਆ, ਤੁਸੀਂ ਵੀ ਦੇਖਿਆ, ਤੁਸੀਂ ਯਾਰ ਕਿਹਾ ਗਲਤ ਹੈ ਯਾਰ, ਤੁਸੀਂ ਵੀ ਤਾਂ ਇਹੀ ਗੱਲ ਕਹੀ।
ਹੂੰ
ਫਿਰ ਜਿਹੜੇ ਲੋਕ ਇੱਥੇ ਰੋਜ਼ ਲੰਘਦੇ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ? ਫਿਰ ਜਿਹੜੇ ਅਫਸਰ ਨੇ, ਜਿਹੜੇ ਜਿਹੜੇ ਪਹਿਲਾਂ ਅਫਸਰ ਨੋਟਿਸ ਕਿਉਂ ਨਹੀਂ ਲੈਂਦੇ ਚੀਜ਼ ਦਾ?
ਇੱਕ ਮੈਂ ਤੁਹਾਨੂੰ ਦੱਸਦਾ ਹਾਂ, ਮੈਂ ਜੀ ਜੀ
ਵੱਡਾ ਸਵਾਲ ਇਹ ਆ, ਅਫਸਰ ਨੋਟਿਸ ਕਿਉਂ ਨਹੀਂ ਲੈਂਦੇ?
ਹੂੰ
ਜਦੋਂ ਕੋਈ ਹਾਦਸਾ ਹੋ ਜਾਊਗਾ, ਕੋਈ ਵੱਡੀ ਟ੍ਰੈਜਡੀ ਹੋ ਜਾਊਗੀ, ਉਹ ਤੋਂ ਬਾਅਦ ਆਪਾਂ ਬਿਆਨ ਵੀ ਦੇ ਦਿੰਦੇ ਆ, ਕਾਰਵਾਈ ਵੀ ਕਰਦੇ ਆ, ਪਹਿਲਾਂ ਕਿਉਂ ਨਹੀਂ ਕਰਦੇ?
ਹੂੰ
ਸਵਾਲ ਤਾਂ ਇੱਥੇ ਇਹ ਹੈ ਨਾ ਵੀ ਪਹਿਲਾਂ ਕਾਰਵਾਈ ਕਿਉਂ ਨਹੀਂ ਕਰਦੇ? ਹੁਣ ਆਏ ਅੱਜ ਦੀ ਖਬਰ ਤੋਂ ਬਾਅਦ ਕੀ ਰੋਕਦੇ, ਰੋਕਿਆ ਜਾਂਦਾ ਇਹਨੂੰ? ਨਹੀਂ ਰੋਕਿਆ ਜਾਊਗਾ, ਇਹ ਵੀ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ। ਪਰ ਅਸੀਂ ਜਦੋਂ ਤੱਕ ਇਹ ਕੰਮ ਖਿਲਵਾੜ ਬੰਦ ਨਹੀਂ ਹੁੰਦਾ, ਹਟਣਾ ਅਸੀਂ ਵੀ ਨਹੀਂ ਆ, ਆਪਾਂ ਵੀ ਔਨ ਕੈਮਰੇ ਦਾਅਵੇ ਨਾਲ ਕਹਿੰਦੇ।
ਬਿਲਕੁਲ। ਪੱਤਰਕਾਰਾਂ ਦੀ ਇੱਕ ਮੋਰਲ ਡਿਊਟੀ ਹੁੰਦੀ ਹੈ ਕਿ ਜਿੱਥੇ ਆਮ ਲੋਕ ਆਵਾਜ਼ ਉਠਾਉਂਦੇ ਨੇ, ਉਹਨਾਂ ਦੀ ਆਵਾਜ਼ ਕੋਈ ਸੁਣਦਾ ਨਹੀਂ, ਲੋਕਾਂ ਨੂੰ ਪਤਾ ਨਹੀਂ ਕਿ ਅਸੀਂ ਆਪਣੀ ਆਵਾਜ਼ ਕਿੱਥੇ ਪਹੁੰਚਾਣੀ ਹੈ, ਕਿਸ ਨੂੰ ਸ਼ਿਕਾਇਤ ਕਰਨੀ ਹੈ, ਸਾਡਾ ਸਮਾਧਾਨ ਕਿਵੇਂ ਹੋਏਗਾ।
ਹੂੰ
ਫਿਰ ਪੱਤਰਕਾਰਾਂ ਨਾਲ ਸੰਪਰਕ ਜ਼ਰੂਰ ਹੁੰਦਾ ਹੈ। ਵੀਡੀਓ ਸਥਾਨਕ ਵਸਨੀਕਾਂ ਵੱਲੋਂ ਹੀ ਵਾਇਰਲ ਕੀਤੀ ਗਈ, ਇੱਕ ਛੋਟੀ ਜਿਹੀ ਕੋਸ਼ਿਸ਼ ਉਹਨਾਂ ਵੱਲੋਂ ਜ਼ਰੂਰ ਕੀਤੀ ਗਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਵੀਡੀਓ ਕਿਸ ਨੂੰ ਦੇ, ਬਿਲਕੁਲ, ਕਿ ਇਹ ਵੀਡੀਓ ਅਸੀਂ ਕਿਸ ਨੂੰ ਦਈਏ ਤਾਂ ਜੋ ਇਹ ਕੰਮ ਰੁਕ ਸਕੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਹੈ ਭਗਵੰਤ ਜੀ।
ਹੂੰ ਆ ਦੇਖੋ ਆਹ ਗੱਡੀ ਫੇਰ ਲੰਘ ਰਹੀ ਬੱਚੇ ਸਕੂਲ ਛੋਟੇ ਬੱਚਿਆਂ ਦੀ।
ਇਸ ਕਰਕੇ ਵੀਡੀਓ ਵਾਇਰਲ ਹੋਈ, ਸਾਡੇ ਤੱਕ ਪਹੁੰਚੀ। ਅਸੀਂ ਜ਼ਰੂਰ ਇਹ ਮੁੱਦਾ ਉਠਾ ਰਹੇ ਹਾਂ ਤੇ ਸੰਬੰਧਿਤ ਕੰਪਨੀ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਕਿ ਆਖਿਰ ਅਜਿਹਾ ਖਿਲਵਾੜ ਕਿਉਂ ਹੋ ਰਿਹਾ ਹੈ।
ਰਾਣਾ ਜੀ, ਇੱਥੇ ਗੱਲ ਹੋਰ ਮੈਂ ਇੱਕ ਮੈਂ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਤੇ ਵਸਨੀਕ ਹੁੰਦੇ, ਜਿਹੜੇ ਵੀਡੀਓ ਵੇਖਦੇ, ਸਾਰੀ ਗੱਲਾਂ ਨਾ ਤੁਸੀਂ ਪੱਤਰਕਾਰਾਂ ਸਿਰ ਤੋਂ ਨਾ ਸੁੱਟਦਿਆ ਕਰੋ ਵੀ ਪੱਤਰਕਾਰ ਹੀ ਹੱਲ ਕਰਕੇ ਦੇਵੇ।
ਹੂੰ
ਤੁਹਾਡੀ ਵੀਡੀਓ ਵਾਇਰਲ ਹੋਈ, ਸਾਨੂੰ ਪਤਾ ਲੱਗਿਆ, ਆਪਾਂ ਪਾਤੀ ਜਾ ਕੇ ਆਪਾਂ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬੋਲ ਰਹੇ ਆਪਾਂ ਤੁਹਾਡੀ ਜਗ੍ਹਾ ਤੇ ਆ ਕੇ, ਹਾਲਾਂਕਿ ਡਿਊਟੀ ਤੁਹਾਡੀ ਬਣਦੀ ਬੋਲਣ ਦੀ, ਆਪਾਂ ਇੱਥੇ ਬੋਲ ਰਹੇ ਦੱਸ ਰਹੇ ਵੀ ਇਹਦੇ ਆਹ ਨੁਕਸਾਨ ਹੋ ਸਕਦੇ।
ਹੂੰ
ਤੁਸੀਂ ਸਾਰੀਆਂ ਚੀਜ਼ਾਂ ਪੱਤਰਕਾਰ ਨੂੰ ਸੁੱਟਿਆ ਕਰੋ, ਕਿਉਂਕਿ ਪੱਤਰਕਾਰ ਕੋਈ ਚੁਣਿਆ ਨਹੀਂ ਜਾਂਦਾ, ਪੱਤਰਕਾਰਾਂ ਤੁਸੀਂ ਵੋਟਾਂ ਪਾ ਕੇ ਨਹੀਂ ਬਣਾਉਂਦੇ। ਪੱਤਰਕਾਰ ਸਿਰਫ ਆਪਣੀ ਇੱਕ, ਤੁਸੀਂ ਪੱਤਰਕਾਰ ਬਣਦੇ ਹੋ, ਸਮਝੋ ਡਿਊਟੀ ਆਪਣੀ, ਆਓ ਬੋਲੋ, ਲੜੋ, ਸੱਚ ਦੇ ਹੱਕ ਦੇ ਵਿੱਚ ਖੜੋ, ਲੋਕਾਂ ਦੇ ਹੱਕ 'ਚ ਬੜਾ ਔਖਾ ਖੜਨਾ। ਤੁਸੀਂ ਸਾਰੀ ਚੀਜ਼ ਪੱਤਰਕਾਰ ਤੇ ਸੁੱਟ ਦਿੰਦੇ ਆ ਵੀ ਯਾਰ ਤੁਸੀਂ ਬੰਦ, ਹੁਣ ਕੀ ਕਰਿਆ ਤੁਸੀਂ, ਉੱਥੇ ਕੀਤਾ ਸੀ, ਕੀ ਹੋ ਗਿਆ ਉੱਥੇ, ਕੀ ਹੋ ਗਿਆ। ਹੁਣ ਇਹ ਡਿਊਟੀ ਤੁਹਾਡੀ ਬਣਦੀ, ਆਪਾਂ ਜੋ ਕਰਨਾ ਸੀ ਆਪਾਂ ਕਰਤਾ।
ਭਗਵਾਨ ਜੀ, ਇਹ ਵੀਡੀਓ ਅਸੀਂ ਜ਼ਿਆਦਾ ਲੰਬੀ ਨਹੀਂ ਬਣਾਣੀ ਹੈ, ਫਿਲਹਾਲ ਇਹ ਕੰਮ ਚੱਲ ਰਿਹਾ, ਇਹਦੇ ਬਾਰੇ ਅਸੀਂ ਤੁਹਾਡੇ ਵਿਚਾਰ ਸੁਣ ਲਏ ਕਿ ਆਖਿਰ ਤੁਹਾਡੇ ਕੀ ਵਿਚਾਰ ਨੇ। ਮੈਂ ਹੂੰ
ਨਹੀਂ ਗਲਤ ਹੈ ਨਾ ਜੀ, ਮੈਂ ਤਾਂ ਫਿਰ ਇੱਕ ਡਰ ਮੇਰੇ ਤੇ ਗੱਲ ਬੋਲ ਰਿਹਾ ਨਹੀਂ ਹੁੰਦਾ ਆ, ਬਿਲਕੁਲ ਟੋਟਲੀ ਗਲਤ ਹੈ ਜੇ ਮੇਰੇ ਓਪੀਨੀਅਨ ਲਿਆ ਜਾਵੇ, ਕਿਉਂਕਿ ਮੈਂ ਚਲੋ ਅਫਸਰ ਤਾਂ ਨਹੀਂ ਹੈ, ਪਰ ਮੈਂ ਐਂਡਾ ਮੰਦਬੁੱਧੀ ਵੀ ਹੈ ਨਹੀਂ ਵੀ ਮੈਨੂੰ ਨਾ ਪਤਾ ਲੱਗੇ ਯਾਰ ਇਹਦੇ ਉੱਤੇ ਲੰਘੂਗਾ ਕੋਈ ਟੁੱਟ ਕੇ ਡਿੱਗ ਗਿਆ, ਕੋਈ ਬੰਦੇ ਜਾਨ ਚੱਲ ਗਈ, ਕੌਣ ਜ਼ਿੰਮੇਵਾਰ?
ਹੂੰ ਹੂੰ ਬਿਲਕੁਲ ਵੱਡਾ ਸਵਾਲ ਇਹਨਾਂ ਨੇ ਜ਼ਰੂਰ ਖੜਾ ਕੀਤਾ ਹੈ ਕਿ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ, ਜਿਵੇਂ ਮਸ਼ੀਨ ਦਾ ਸਾਨੂੰ ਨਾਂ ਤਾਂ ਨਹੀਂ ਪਤਾ, ਪਰ ਜਦੋਂ ਮਸ਼ੀਨ ਉਹ ਸਮਾਨ ਉਠਾਉਂਦੀ ਹੈ, ਸ਼ਲਿੰਗ ਨਾਲ ਵਜਨ ਹੁੰਦਾ ਹੈ, ਰੱਬ ਨਾ ਕਰੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਗਿਆ, ਸ਼ਲਿੰਗ ਟੁੱਟ ਗਿਆ।
ਉਦਾਹਰਨ ਵੀ ਦਿੱਤੀ ਆਪਾਂ,
ਬਿਲਕੁਲ ਉਦਾਹਰਨ ਵੀ ਤੁਹਾਨੂੰ ਦੱਸੀ ਹੈ, ਕਿੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਇਸ ਤਰ੍ਹਾਂ ਦੇ ਹਾਦਸੇ ਦੀਆਂ। ਹਾਦਸਾ ਹਾਦਸਾ ਹੋਣ ਤੋਂ ਪਹਿਲਾਂ ਪ੍ਰਸ਼ਾਸਨ ਕਿਉਂ ਨਹੀਂ ਜਾਗਦਾ?
ਹੋਣ ਤੋਂ ਪਹਿਲਾਂ ਕਿਹਨੂੰ
ਕੰਪਨੀਆਂ ਕਿਉਂ ਅਜਿਹਾ ਰਿਸਕ ਲੈਂਦੀਆਂ ਨੇ? ਕੰਪਨੀਆਂ ਦਾਅਵੇ ਕਰਦੀਆਂ ਨੇ ਕਿ ਉਹਨਾਂ ਦੇ ਸੇਫਟੀ ਡਿਪਾਰਟਮੈਂਟ ਅਲੱਗ ਹੈ, ਸਿਕਿਉਰਿਟੀ ਡਿਪਾਰਟਮੈਂਟ ਅਲੱਗ ਹੈ, ਤਾਂ ਕਿ ਉਹਨਾਂ ਦੇ ਸੇਫਟੀ ਡਿਪਾਰਟਮੈਂਟ ਸਿਰਫ ਤਨਖਾਹਾਂ ਲੈਣ ਨੂੰ ਨੇ? ਇਹ ਕਿਸ ਤਰ੍ਹਾਂ ਹੋ ਰਿਹਾ ਉਹਨਾਂ ਨੂੰ ਵਿਖਾਈ ਨਹੀਂ ਦਿੰਦਾ? ਅਜਿਹੇ ਵੱਡੇ ਸਵਾਲ ਇਸ ਪ੍ਰੋਜੈਕਟ ਦੇ ਵਿੱਚ ਨੇ ਜੋ ਕਿ ਅਸੀਂ ਲਗਾਤਾਰ ਸਮੇਂ-ਸਮੇਂ ਤੇ ਉਠਾਉਂਦੇ ਰਹੇ ਨੇ ਤੇ ਇਹ ਉਠਾਉਂਦੇ ਵੀ ਰਵਾਂਗੇ, ਹਟਦੇ ਹਜੇ ਵੀ ਨਹੀਂ ਹੈ, ਤੇ ਚਲੋ ਭਗਵੰਤ ਜੀ, ਆਪਣੇ ਜਿੰਨੇ ਮੈਨੂੰ ਪਤਾ ਲੱਗਿਆ ਕਿ ਇਹ ਕੰਪਨੀ ਕਿਹੜੀ ਹੈ ਉਹਦਾ ਪਤਾ ਲੱਗਿਆ, ਤੁਹਾਨੂੰ ਮੈਂ ਦੱਸ ਵੀ ਦਿੰਦਾ ਹੈ।
ਹਟਦੇ ਹਲੇ ਵੀ ਨਹੀਂ ਹੈ, ਨਹੀਂ ਹਟਣਾ। ਹਾਂ, ਸਮਾਪਤੀ ਕਰੀ।
ਇਸ ਕੰਪਨੀ ਦੇ ਬਾਰੇ ਸਾਨੂੰ ਪਤਾ ਲੱਗਿਆ ਹੈ, ਇਸ ਕੰਪਨੀ ਦਾ ਨਾਮ ਹੈ ਮਿਰਾਲ ਟੀਵੀਐਸਆਰ ਜੇਵੀ ਨਾਂ ਦੀ ਇਹ ਕੰਪਨੀ ਹੈ ਜੋ ਇਹ ਪ੍ਰੋਜੈਕਟ ਤੇ ਕੰਮ ਕਰ ਰਹੀ ਹੈ। ਇਹਨਾਂ ਦੇ ਜੋ ਇੱਥੇ ਇੰਚਾਰਜ ਨੇ ਉਹਨਾਂ ਦਾ ਨੰਬਰ ਵੀ ਅਸੀਂ ਅਰੇਂਜ ਕਰਵਾਇਆ ਹੈ, ਕੋਟੀ ਸਰ ਕਹਿੰਦੇ ਨੇ ਉਹਨਾਂ ਨੂੰ, ਕੋਟੀ ਸਰ ਜੋ ਕਿ ਇਹ ਸਾਰਾ ਦੇਖ ਰੇਖ ਕਰ ਰਹੇ ਨੇ। ਭਗਵੰਤ ਜੀ, ਆਪਾਂ ਆਪਾਂ ਬਿਲਕੁਲ ਆਪਾਂ ਪੁੱਛ ਲੈਂਦੇ ਹਾਂ ਇਹਨਾਂ ਨੂੰ ਕਿ ਆਖਰ ਕੀ ਕਿਵੇਂ ਕਰ ਰਹੇ ਜੀ।
ਨੰਬਰ ਨੰਬਰ ਬੋਲਿਓ, ਆਪਾਂ ਲਾਣਾ ਨਹੀਂ ਨੰਬਰ ਵੀਡੀਓ ਚੱਲਦੀ ਚ ਨੰਬਰ ਬੋਲਿਓ।
ਨੰਬਰ ਨੋਟ ਕਰੋ ਸਰ ਤੁਸੀਂ, ਛੇ ਤਿੰਨ ਜ਼ੀਰੋ ਇੱਕ।
ਹਾਂ ਠੀਕ ਹੈ ਜੀ, ਬਸ ਮੈਂ ਕਹਿੰਦਾ ਮੈਂ ਠੀਕ, ਓਕੇ ਓਕੇ ਓਕੇ, ਆਪਾਂ ਹੁਣੇ ਲਾ ਦਾਂਗੇ, ਹੁਣੇ ਲਾ ਦਾਂਗੇ।
ਠੀਕ ਹੈ, ਚਲੋ ਜੀ, ਨਾ ਕਾਲ ਕਰਕੇ ਪੁੱਛ ਲੈਂਦੇ ਹਾਂ ਕਿ ਅਜਿਹਾ ਖਿਲਵਾੜ ਕਿਉਂ ਕੀਤਾ ਜਾ ਰਿਹਾ ਜੀ। ਪਹਿਲਾਂ ਦੇਖਦੇ ਨੇ ਫੋਨ ਉਠਾ ਉਠਾਣਗੇ ਵੀ ਜਾਂ ਨਹੀਂ ਉਠਾਣਗੇ,
ਹੂੰ
ਜਾਂ ਆਪਣੀ ਜ਼ਿੰਮੇਵਾਰੀ ਤੋਂ ਇਹ ਭੱਜਣਗੇ। ਸਾਰਾ ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜ਼ਰੂਰ ਕਰਾਂਗੇ।
మీరు కాల్ చేస్తున్న వ్యక్తి సమాధానం ఇవ్వడం.
ਬਿਲਕੁਲ, ਫੋਨ ਇਹਨਾਂ ਨੇ ਨਹੀਂ ਉਠਾਇਆ। ਇੱਕ ਵਾਰ ਫੇਰ ਟਰਾਈ ਕਰਦੇ ਹਾਂ। ਭਗਵੰਤ ਜੀ, ਇੱਕ ਵਾਰ ਫੇਰ ਟਰਾਈ ਕਰੋ ਇਹਨਾਂ ਦਾ ਫੋਨ। ਹਾਂ, ਬਿਲਕੁਲ, ਥੋੜੇ ਸ਼ਬਦ ਦਰੁਸਤ ਕਰਦੇ ਹਾਂ।
ਇਹ ਤੋਂ ਪੁੱਛ ਲਾਂਗੇ, ਹੈ ਇਹਨਾਂ ਤੋਂ ਪੁੱਛਾਂਗੇ,
ਕੀ ਇਹ ਸਾਰਾ ਕੁਝ ਸਹੀ ਹੋ ਰਿਹਾ ਹੈ?
ਇਹਨਾਂ ਤੋਂ ਪੁੱਛ ਲਾਂਗੇ।
ਚੱਲਦੇ ਰੋਡ ਦੇ ਉੱਤੋਂ ਸਮਾਨ ਇਸ ਤਰ੍ਹਾਂ ਲੰਘਾਇਆ ਜਾ ਸਕਦਾ ਹੈ ਕਿ ਨਹੀਂ ਲੰਘਾਇਆ ਜਾ ਸਕਦਾ?
ਹੂੰ। ਬੜੀ ਉਪਲਬਧੀ ਕਰ ਲਈ, ਵੱਡੀ ਲੈ ਲਈ ਜਾਂਦਾ ਫਿਰ ਤਾਂ, ਹੈ ਨਾ?
ਬਿਲਕੁਲ, ਮਤਲਬ ਐਡਾ ਵੱਡੀਆਂ ਵੱਡੀਆਂ ਕੰਪਨੀਆਂ ਇਸ ਤਰ੍ਹਾਂ ਕਰ ਸਕਦੀਆਂ ਨੇ।
ਜਿੱਦਾਂ ਕਰ ਸਕਦੇ ਆਪਾਂ।
ਜੇਕਰ ਇਹ ਕੋਟੀ ਸਰ ਨਹੀਂ ਉਠਾਉਂਦੇ ਤਾਂ ਐਸਡੀਐਮ ਪ੍ਰਸ਼ਾਸਨ, ਡੀਸੀ ਮੈਡਮ ਤੱਕ ਅਸੀਂ ਇਹ ਸਵਾਲ ਜ਼ਰੂਰ ਪੁੱਛਾਂਗੇ। ਜੇਕਰ ਪ੍ਰਸ਼ਾਸਨ ਇਹ ਮੰਨਦਾ ਹੈ ਕਿ ਇਹ ਗਲਤ ਹੈ ਤਾਂ ਇਹਨਾਂ ਨੂੰ ਬਣਦਾ ਜੋ ਕਾਰਵਾਈ ਹੈ ਉਹ ਵੀ ਜ਼ਰੂਰ ਅਸੀਂ ਕਰਵਾਵਾਂਗੇ।
ਨਹੀਂ ਚੱਕਿਆ, ਦੂਜੀ ਵਾਰ ਵੀ ਨਹੀਂ ਚੱਕਿਆ। ਕੋਈ ਜ਼ਿੰਮੇਵਾਰੀ ਆ ਦੇਖ ਲਓ ਕਿੰਨੇ ਕੁ ਜ਼ਿੰਮੇਵਾਰ ਹੈ। ਜੇ ਕੱਲ੍ਹ ਕੋਈ ਹਾਦਸਾ ਹੁੰਦਾ ਇੱਥੇ ਤਾਂ ਕਿੰਨੀ ਕੁ ਜ਼ਿੰਮੇਵਾਰੀ ਨਹੀਂ ਬਣਦੀ ਹੈ, ਕਿਉਂਕਿ ਫੋਨ ਜਿਹਦਾ ਮਰਜ਼ੀ ਹੋਵੇ, ਜਦੋਂ ਆਪਾਂ ਡਿਊਟੀ ਹੈ ਸਾਡੀ, ਆਪਾਂ ਸਾਡੇ ਕੋਲ ਪ੍ਰੋਜੈਕਟ ਮੈਨੇਜਰ ਆਪਾਂ ਜਾਂ ਆਪਾਂ ਪ੍ਰੋਜੈਕਟ ਦੀ ਦੇਖ ਰੇਖ ਕਰ ਰਹੇ ਹਾਂ, ਕੋਈ ਵੀ ਹੋਵੇ ਤਾਂ ਸਾਡੀ ਡਿਊਟੀ ਬਣਦੀ ਹੈ।
ਹੂੰ
ਕੋਈ ਫੋਨ ਆਵੇ ਚੱਕੀਏ, ਕੋਈ ਰੱਬ ਨਾ ਕਰੇ ਕੋਈ ਅਜਿਹੀ ਗੱਲ ਤਾਂ ਨਹੀਂ ਹੋ ਗਈ ਵੀ ਚਲੋ ਫੋਨ ਦੋ ਆ ਗਏ ਇੱਕੋ ਨੰਬਰ ਤੇ, ਹੈ ਨਾ?
ਬਿਲਕੁਲ। ਚਲੋ, ਫਿਲਹਾਲ ਇਹਨਾਂ ਨੇ ਫੋਨ ਤਾਂ ਨਹੀਂ ਚੁੱਕਿਆ ਤੇ ਹੁਣ ਸਾਡੀ ਅਗਲੀ ਡਿਊਟੀ ਕੀ ਹੈ ਕਿ ਅਸੀਂ ਗੱਲਬਾਤ ਕਰਾਂਗੇ ਪ੍ਰਸ਼ਾਸਨ ਨਾਲ, S D M madam, S D M sir Shri Anandpur Sahib, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਸ ਸਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ, ਕਿ ਇਹ ਸਹੀ ਹੋ ਰਿਹਾ ਹੈ ਜਾਂ ਗਲਤ ਹੋ ਰਿਹਾ ਹੈ, ਸਹੀ ਹੋ ਰਿਹਾ ਤਾਂ ਕਿਵੇਂ ਹੋ ਰਿਹਾ ਹੈ, ਗਲਤ ਹੋ ਰਿਹਾ ਤਾਂ ਕੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਦਿਨ ਤੋਂ ਇਹ ਚੱਲ ਰਿਹਾ, ਹੁਣ ਤੱਕ ਕਿਉਂ ਨਹੀਂ ਦੇਖਿਆ? ਸਾਡੇ ਕਹਿਣ ਤੋਂ ਬਾਅਦ ਕਿਉਂ ਦੇਖਿਆ?
ਬਿਲਕੁਲ, ਜੁੜੇ ਰਹਿਣਾ ਸਾਡੇ ਇਸ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਰੇਲਵੇ ਨਿੱਜੀ ਰੇਲਵੇ ਦੁਆਰਾ ਨਿੱਜੀ ਠੇਕੇਦਾਰਾਂ ਨੂੰ ਜੋ ਕੰਮ ਦਿੱਤਾ ਗਿਆ ਉਹਨਾਂ ਦੀ ਮਨਮਰਜ਼ੀਆਂ ਬੰਦ ਕਰ ਸਕੀਏ।
ਵੱਡੀ ਗੱਲ ਇਹ ਹੈ। ਸ਼ਾਇਦ ਜਿਹੜਾ ਅਗਲਾ ਕੋਲ ਹੋਵੇ ਜਾਂ ਅਗਲੀ ਦੀ ਇਨਫੋਰਮੇਸ਼ਨ ਆਪਾਂ ਦੇ ਸਕਦੇ ਪਾਰਟ ਟੂ ਦੇ ਵਿੱਚ ਹੋਵੇ, ਜ਼ਰੂਰ ਦੇਖਿਓ ਦੋਨੋਂ ਚੀਜ਼ਾਂ, ਕਿਉਂਕਿ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ, ਲੋਕਾਂ ਦੇ ਪਿੰਡਾਂ ਦੇ ਪਿੰਡਾਂ ਦਾ ਸਵਾਲ ਹੈ, ਸਕੂਲੀ ਬੱਚਿਆਂ ਦਾ ਸਵਾਲ ਹੈ, ਆਉਣ ਜਾਣ ਵਾਲੇ ਰਾਹਗੀਰਾਂ ਦਾ ਸਵਾਲ ਹੈ।
ਬਿਲਕੁਲ, ਜੁੜੇ ਰਹਿਣਾ ਸਾਡੇ ਨਾਲ। ਫਿਲਹਾਲ ਯਾਨੀ ਕਿ ਮੈਨੂੰ ਭਗਵੰਤ ਸਿੰਘ ਮਟੌਰ ਅਤੇ rakeshrana ਨੂੰ ਦਿਓ ਇਜਾਜ਼ਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰੇਲਵੇ ਦਾ ਕੋਈ ਪ੍ਰੋਜੈਕਟ ਚੱਲ ਰਿਹਾ ਜੀ, ਥੱਲੋਂ ਟ੍ਰੈਫਿਕ ਲੰਘ ਰਹੀ ਅੰਡਰਪਾਸ ਦੇ ਥੱਲੋਂ ਤੇ ਉੱਤੋਂ ਉਹ ਸਮਾਨ ਜਿਹੜਾ ਹੈ ਉਹ ਕ੍ਰੋਸ ਕਰ ਰਹੇ ਜੀ। ਤੁਹਾਡੇ ਨੋਟਿਸ ਵਿੱਚ ਹੈਗੀ ਸੀ ਗੱਲ ਇਹ?
ਇਹ ਤੁਸੀਂ ਮੇਰੇ ਨੋਟਿਸ 'ਚ ਲੈ ਕੇ ਆਏ ਹੋ ਤੇ ਮੈਂ ਇਹਦੀ ਹੁਣੀ ਇਨਕੁਆਇਰ ਕਰਾਉਣਾ ਆ ਕਿ ਇਹ ਸਾਰਾ ਮਸਲਾ ਹੈ ਕੀ ਹੈ।
ਜੀ।
हाँ जी।
आप उधर काम कर रहे हो और रोड के ऊपर से आप सामान दूसरी तरफ लेके जा रहे हो क्रेन से, उसका आपके पास कौन सा राइट है, कौन सी परमिशन है आपके पास, ये पूछ रहा हूँ।
हम्म। हम्म हम्म। मैं वही बोले, आपका क्या चाहिए वही मेरे को दे दो। मेरे को परमिशन है नहीं, मैं वो बोल देगा।
नहीं है ना परमिशन, तो सही बात है।
मेरा पास परमिशन है, आपका क्या चाहिए बोलो जी। आपका सब्जी में खाना में क्या खाता है मेरे को मालूम है बाबू। खाना है खाना है, मेरे पास खाना है, आप क्या खाता है बोलो, मैं वही डाल देगा।
नहीं, आप ये कैसा बात कर रहे हो?
आप खाना खाता है सर, आप क्या खाता है मेरे को मालूम नहीं है, मेरे पास खाना है।
नहीं नहीं, ये आप क्या क्या बात क्या कैसा बात कर रहे हो? खाना है, क्या खाना है, क्या बात कर रहे हो
मैं क्या बोल दे, मेरा पास खाना है जी। आपका हिंदी में समझ गया नहीं मैं मैं आराम से सुनो सर। आप क्या बोले, परमिशन चाहिए, मैं रेलवे बाउंड्री से रेलवे बाउंड्री में शिफ्टिंग कर दिया, ठीक है, बाहर का साइड में नहीं है, ठीक है जी।
आप? आप पर हाँ। हाँ।
मेरा रेलवे का है, मेरे को परमिशन है, ठीक है। सेफ्टी के लिए मैं हंड्रेड के जी उतारे के लिए मैं फिफ्टी टन का क्रेन डाल दिया, ठीक है।
हम्म।
हंड्रेड के जी से मैं शिफ्टिंग के लिए मैं फिफ्टी टन का क्रेन डाल दिया आपका। अच्छा सुनो सर, मैं हंड्रेड के जी लिफ्टिंग है, फिफ्टी टन क्रेन उठा रहे, हंड्रेड के जी के लिए फिफ्टी टन क्रेन उठा रहे,
हम्म। हम्म। हम्म।
ठीक है जी। मैं इतना कैपेसिटी क्रेन डाल दिया, मेरे को सेफ्टी अच्छा बराबर है, ठीक है जी।
तो तो सीधा
थोड़ा मोड़ा प्रॉब्लम आ गया तो मेरा जिम्मेदारी है, आपका नहीं है।
तो आपका जिम्मेदारी है, सही है, यही तो मैं जानना चाहता हूँ।
हाँ, मेरा जिम्मेदारी है।
तो ठीक है, ओके ओके।